Punjab ਸਰਕਾਰ ਦਾ ਅੱਜ ਦਾ ਜਿਹੜਾ ਬਜਟ ਹੈ, ਉਹ ਥੋਥਾ ਚਨਾ ਬਾਜੇ ਘਾਨਾ ਵਾਲਾ ਬਜਟ ਹੈ। ਵੱਡੀਆਂ ਵੱਡੀਆਂ ਘੋਸ਼ਣਾਵਾਂ, ਵੱਡੇ ਵੱਡੇ ਦਾਅਵੇ, ਲੇਕਿਨ ਅੰਦਰ ਕੁਝ ਨਹੀਂ ਹੈ। ਤੀਹ ਹਜ਼ਾਰ ਕਰੋੜ ਰੁਪਇਆ ਪਿਛਲੇ ਸਾਲ ਨਾਲੋਂ ਵੱਧ ਬਜਟ ਰੱਖਿਆ, ਲੇਕਿਨ ਤੀਹ ਹਜ਼ਾਰ ਕਰੋੜ ਰੁਪਇਆ ਆਏਗਾ ਕਿੱਥੋਂ, ਰੈਵਨਿਊ ਦੇ ਸਾਧਨ ਕਿਹੜੇ ਹੋਣਗੇ, ਉਹਦਾ ਕੋਈ ਜ਼ਿਕਰ ਨਹੀਂ ਹੈ। ਮਹਿਲਾਵਾਂ ਦਾ ਇੱਕ ਹਜ਼ਾਰ ਰੁਪਇਆ ਭੈਣਾਂ ਉਡੀਕ ਰਹੀਆਂ ਸੀ ਤਿੰਨ ਸਾਲ ਤੋਂ, ਉਹਦਾ ਕੋਈ ਜ਼ਿਕਰ ਨਹੀਂ ਹੈ। ਇਹਨਾਂ ਦੇ ਸਾਰੇ ਵੱਡੇ ਨੇਤਾ ਦਿੱਲੀ ਸਰਕਾਰ ਤੇ ਸਵਾਲ ਉਠਾ ਰਹੇ ਸੀ। ਬੀਜੇਪੀ ਦੀ ਸਰਕਾਰ ਨੇ ਦੋ ਮਹੀਨੇ ਬਾਅਦ ਰੱਖੇ ਪਹਿਲੇ ਬਜਟ 'ਚ ਇਕਵੰਜਾ ਸੌ ਕਰੋੜ ਰੁਪਇਆ ਰੱਖਿਆ। ਮੁੱਖ ਮੰਤਰੀ ਸਾਹਿਬ ਮਾਲਵਾ ਕਨਾਲ, ਮਾਲਵਾ ਕਨਾਲ ਦਾ ਰੌਲਾ ਪਾ ਰਹੇ ਸੀ, ਬਜਟ 'ਚ ਉਹਦਾ ਕੋਈ ਜ਼ਿਕਰ ਨਹੀਂ। ਸੋਲਾਂ ਮੈਡੀਕਲ ਕਾਲਜ ਖੋਲਾਂਗੇ ਪੰਜਾਬ 'ਚ, ਵੱਡੇ ਵੱਡੇ ਇਸ਼ਤਿਹਾਰ ਲਾਤੇ। ਬਜਟ ਕਹਿ ਰਿਹਾ ਅਗਲੇ ਦੋ ਸਾਲ 'ਚ ਸਿਰਫ ਇੱਕ ਮੈਡੀਕਲ ਕਾਲਜ ਹੋਏਗਾ। ਇਸੇ ਪ੍ਰਕਾਰ ਦੇ ਨਾਲ ਫ੍ਰੀ ਬਿਜਲੀ ਦੀ ਗੱਲ ਹੈ, ਉਹਦੇ ਲਈ ਪੈਸੇ ਕਿੱਥੋਂ ਆਣਗੇ? ਪਿਛਲੇ ਸਾਲ ਦਾ ਤਿੰਨ ਹਜ਼ਾਰ ਕਰੋੜ ਰੁਪਇਆ ਹੱਲੇ ਬਕਾਇਆ ਬਿਜਲੀ ਬੋਰਡ ਨੂੰ। ਬਾਈ ਫਸਲਾਂ ਤੇ ਐਮਐਸਪੀ ਦਾ ਕਿਤੇ ਕੋਈ ਜ਼ਿਕਰ ਨਹੀਂ ਹੈ, ਕਿੱਦਾਂ ਖਰੀਦਣੀ ਹੈ। ਕਿਸਾਨਾਂ ਦੀ ਕਰਜ਼ਾ ਮਾਫੀ ਦੀ ਕੋਈ ਗੱਲ ਇਸ ਬਜਟ 'ਚ ਨਹੀਂ ਕੀਤੀ। ਨੌਜਵਾਨਾਂ ਲਈ ਰੁਜ਼ਗਾਰ ਦੀ ਕੋਈ ਗੱਲ ਨਹੀਂ ਹੈ। ਨਵੇਂ ਸਕੂਲ ਕਾਲਜ ਖੋਲ੍ਹਣ ਦੀ ਬਜਟ 'ਚ ਕੋਈ ਗੱਲ ਨਹੀਂ ਕੀਤੀ ਗਈ। ਸੋ ਇਹ ਬਜਟ ਜਿਹੜਾ ਪੂਰੀ ਤਰ੍ਹਾਂ ਦੇ ਨਾਲ ਪੰਜਾਬ ਵਿਰੋਧੀ, ਆਮ ਜਨਤਾ ਦੇ ਵਿਰੋਧੀ ਔਰ ਝੂਠੀਆਂ ਘੋਸ਼ਣਾਵਾਂ ਵਾਲਾ ਬਜਟ ਹੈ। ਭਾਰਤੀ ਜਨਤਾ ਪਾਰਟੀ ਇਸ ਬਜਟ ਨੂੰ ਪੂਰੀ ਤਰ੍ਹਾਂ ਨਾਲ ਖਾਰਿਜ ਕਰਦੀ ਹੈ।